ਜਿਹੜੀ ਆਹ ਵੀਡੀਓ ਪਾ ਰਹੇ ਆ ਨਾ, ਇਹ ਵੀਡੀਓ 'ਚ ਨਾ ਸਮਝ ਲਓ ਵੀ ਤੁਸੀਂ ਇਹ ਕਹਿ ਲਓ ਵੀ ਕੰਮ ਨਹੀਂ ਮੰਗ ਰਹੇ, ਕੰਮ ਤਾਂ ਦੇਣ ਵਾਲੀ ਲੋਕਾਂ ਨੇ ਤੁੱਕੀ ਕੱਢੀ ਪਈ ਆ, ਮਤਲਬ ਕੰਮ ਵਾਲੀ ਤਾਂ ਕੋਈ ਕਮੀ ਹੋਈ ਨਹੀਂ ਛੱਡੀ। ਵੀ ਆਪਾਂ ਇਹ ਕਹਿ ਸਕਦੇ ਵੀ ਸਾਡਾ ਜਵਾਕ ਜਿਹਦਾ ਇਹ ਸੁਪਨਾ ਸੀ ਵੀ ਮੈਂ ਬਾਹਰ ਨਹੀਂ ਜਾਣਾ, ਇਹਨੇ ਮੈਨੂੰ 2-3 ਸਾਲ ਪਹਿਲਾਂ ਇਹ ਗੱਲ ਕਹਿਤੀ ਸੀ ਵੀ ਮਾਮਾ ਬਾਹਰ ਨਹੀਂ ਜਾਣਾ, ਇੱਥੇ ਹੀ ਕੰਮ ਕਰਨਾ। ਅਸੀਂ ਇੱਥੇ ਹੀ ਵਿਆਹਤਾ ਸੀ, ਇੱਧਰ ਹੀ, ਨਾ ਇਹਦਾ ਆਈਲੈਟਸ ਕੀਤਾ ਨਾ ਇਹਦੇ ਘਰ ਵਾਲੀ ਦਾ ਆਈਲੈਟਸ ਕੀਤਾ, ਤੇ ਇਹ ਕਹਿੰਦਾ ਵੀ ਬਾਹਰ ਨਹੀਂ ਜਾਣਾ। ਤੇ ਤੁਸੀਂ ਇਹਦਾ ਬਾਹਰ ਨਾ ਜਾ ਕੇ ਇੱਥੇ ਸੁਪਨਾ ਪੂਰਾ ਕਰਤਾ, ਤੇ ਜ਼ਿਆਦਾ ਵਿਦੇਸ਼ੀਆਂ ਨੇ ਬਹੁਤ ਮਦਦ ਕੀਤੀ ਆ, ਮਤਲਬ ਨੈਕਸਟ ਲੈਵਲ ਤੇ ਕੰਮ ਲੋਕਾਂ ਨੇ ਕਰਾਇਆ। ਤੁਸੀਂ ਇਹ ਦੇਖ ਲਓ ਵੀ ਚੰਡੀਗੜ੍ਹ ਤੋਂ ਰੇਂਜ ਰੋਵਰਾਂ ਮੁੰਡੇ ਦੇ ਕੋਲੇ ਆਉਣ ਲੱਗ ਗਈਆਂ। ਰੇਂਜ ਰੋਵਰ ਦਾ ਕੰਮ ਵੀ ਕੀਤਾ, ਹੁਣ ਕਲਾ ਵੀ। ਇਹ ਸ਼ਰਨ ਨੇ ਕਿੰਨੇ ਸਾਲ ਵਾਲੀ ਇਹ ਤੇ ਕੋਟਿੰਗ ਕਰਤੀ ਆ?
ਇਹ ਤੇ ਆਪਾਂ ਲਾਈ 5 ਸਾਲ ਵਾਲੀ।
5 ਸਾਲ ਇਹਦੀ ਕੋਟਿੰਗ ਐਂ ਰਹੂਗੀ।
ਹਾਂਜੀ, ਜਿਹਦੀ ਹਾਂ 5 ਸਾਲ, ਜਿਹਦੀ 5 ਸਾਲ ਲਾਈਫ ਹੋਊਗੀ।
ਯਾਰ ਮੈਂ ਇੱਕ ਗੱਲ ਮੈਨੂੰ ਐਂ ਦੱਸ ਵੀ ਯਾਰ ਤੁਹਾਡਾ ਕੋਟਿੰਗ ਵਾਲਿਆਂ ਦੀ ਊਂ ਹੀ ਗੱਲ ਹੀ ਹੁੰਦੀ ਹੈ ਵੀ ਇਹ 5 ਸਾਲ ਵਾਲੀ ਲੱਗ ਗਈ ਕਿ 5 ਸਾਲ ਮੈਂ 5 ਸਾਲਾਂ ਦੇ ਵਿੱਚ ਵੇਖ ਸਕਦਾ ਮੇਰੀ ਕੋਟਿੰਗ ਰਹਿ ਗਈ ਕਿ ਹੈਗੀ ਆ?
ਹਾਂ, ਦੇਖ ਸਕਦੇ ਵਿੱਚ ਜੇ ਇਹਦਾ ਜਦੋਂ ਆਪਾਂ ਗੱਡੀ ਧੋਵਾਂਗੇ, ਇਹਦਾ ਪਤਾ ਲੱਗ ਜਾਣਾ ਉੱਪਰ ਕੋਟਿੰਗ ਹੈਗੀ ਹੈ ਕਿ ਹੈ ਨਹੀਂ ਗੀ।
ਕੀ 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 ਚੈੱਕ ਕਰਾਂ ਮੈਂ, ਕਿਵੇਂ ਚੈੱਕ ਕਰਾਂ ਵੀ ਮੇਰੀ ਕੋਟਿੰਗ ਹੈਗੀ ਆ? ਹਾਂ
ਜੇ ਗੱਡੀ ਦੇ ਕੋਟਿੰਗ ਹੈ ਨਹੀਂ, ਫਰਜ਼ ਕਰੋ ਗੱਡੀ ਤੇ ਕੋਟਿੰਗ ਲੱਗੀ ਨੂੰ ਲੈ ਗਈ ਗੱਡੀ ਤੇ ਕੋਟਿੰਗ, ਤਾਂ ਉਹ ਜਿਹੜਾ ਪਾਣੀ ਧਾਣੀ ਉੱਤੇ ਖੜੂਗਾ ਉਵੇਂ ਹੀ ਖੜੂਗਾ, ਸਾਰਾ ਕੁਝ ਪਤਾ ਲੱਗੂਗਾ ਤੁਹਾਨੂੰ ਜੀ।
ਹਾਂ, ਜਦੋਂ ਆਪਾਂ ਇਹ ਗੱਡੀ ਲੈ ਕੇ ਆਏ ਆ, ਇਹਦੇ ਉੱਤੇ ਆਪਾਂ ਪਾਣੀ ਪਾਇਆ ਸੀ, ਇਹਦੇ ਉੱਤੇ ਪਾਣੀ ਬੁਰਨਟ ਦੇ ਉੱਤੇ ਖੜਦਾ ਸੀ।
ਗੱਡੀ ਦੀ ਗਲੋਸ ਘਟਣੀ ਸ਼ੁਰੂ ਹੋ ਜਾਣੀ। ਹਾਂਜੀ, ਪਾਣੀ ਖੜ ਰਿਹਾ ਸੀ, ਖੜ ਰਿਹਾ ਸੀ, ਪੂਰਾ ਖੜ ਰਿਹਾ ਸੀ। ਹੁਣ ਪਾਣੀ ਪਾਵਾਂਗੇ, ਭਾਵੇਂ ਹੁਣ ਪਾ ਕੇ ਦੇਖੀਏ ਆਪਾਂ, ਤਾਂ ਗੱਡੀ ਤੇ ਪਾਣੀ ਨਹੀਂ ਖੜੂਗਾ ਜੀ।
ਇਹ 5 ਸਾਲ ਐਵੇਂ ਕਰੂਗਾ?
ਹਾਂ, ਕੱਢੂਗੀ,
ਹੈਂ?
ਕੱਢੂਗੀ। ਵਿੱਚ ਦੀ ਆਪਾਂ ਦੇਖਿਆ ਜੇ ਹੋਵੇ ਕੋਈ, ਆਪਾਂ ਇੱਕ ਤੋਂ ਦੋ ਵਾਰੀ ਮੇਨਟੇਨ ਕਰਕੇ ਦੇ ਸਕਦੇ ਨੇ।
ਹਾਂ
ਪਹਿਲੇ ਗੱਲ ਜੋ ਆਪਾਂ ਲਾਈ ਆ ਇਹ ਤੇ ਵੀ 5 ਸਾਲ ਦੀ ਉਹਦੀ ਵੈਲਿਡਿਟੀ ਆਪਾਂ ਦਿੰਨੇ ਆ ਵੀ ਨਾਲ ਵਾਰੰਟੀ ਕਾਰਡ ਦਿੰਨੇ ਆ ਆਪਾਂ, ਐਂ ਨਹੀਂ ਵੀ ਉਹੀ ਦੇ ਦਿੰਨੇ ਕਰਕੇ ਆਪਾਂ ਬਈ ਕੋਟਿੰਗ ਲਾਤੀ ਮਾਲ ਕੇ।
ਹਾਂ, ਵੀ ਉਹੀ ਸਾਲ ਵਾਲੀ ਮਾੜੀ ਜੀ ਮਲ ਜੇ ਦਿੱਤੀ ਤੇ ਉਹ ਨਹੀਂ ਕੇਸ।
ਹਾਂ, ਕਿਉਂਕਿ ਆਪਾਂ ਵਾਰੰਟੀ ਕਾਰਡ ਦੇ ਅਗਲਾ ਚੈੱਕ ਵੀ ਕਰ ਸਕਦਾ ਵੀ ਚੀਜ਼ ਬਾਕੀ ਇੰਨੇ ਟਾਈਮ ਵਾਲੀ ਹੈਗੀ ਆ।
ਹਾਂ
ਬਈ ਸਿੱਧਾ ਵਾਰੰਟੀ ਕਾਰਡ ਦੇ ਉੱਤੇ ਜੋ ਹੁੰਦਾ ਉਹਨਾਂ ਦਾ ਵਾਰੰਟੀ ਕਾਰਡ ਹੁੰਦਾ, ਕੰਪਨੀ ਸਾਰਾ ਕੁਝ ਦੱਸਿਆ ਹੁੰਦਾ ਉੱਤੇ ਵੀ ਇੰਨੀ ਚੀਜ਼ ਦੀ ਵੈਲਿਡਿਟੀ ਆ।
ਹਾਂ, ਤੇ ਇਹਦੀ ਕੋਟਿੰਗ ਦੀ ਥੋੜੀ ਜਿਹੀ ਸੇਫਟੀ ਲਈ ਇੰਨੀ ਕੁ ਗੱਲ ਜ਼ਰੂਰੀ ਆ, ਧੁੱਪੇ ਛਾਵੇਂ ਵਾਲਾ ਕੋਈ ਡਿੱਕਾ ਨਹੀਂ ਹੁੰਦਾ।
ਕੋਈ ਡਿੱਕਾ ਨਹੀਂ ਹੁੰਦਾ ਜੀ।
ਮੇਨ ਗੱਲ ਆ ਕਿ ਉਹ ਇਹਨੂੰ ਐਂ ਧੂੜ ਪਈ ਤੋਂ ਕੱਪੜਾ ਕਿੱਦਾਂ ਮਾਰ।
ਕੱਪੜਾ ਕਿੱਦਾਂ ਮਾਰਨਾ ਜੀ, ਮੇਨਟੇਨ ਕਿੱਦਾਂ ਕਰਨਾ ਹੈ,
ਹਾਂ, ਜੇ ਤੁਸੀਂ ਹੁਣ ਕੱਪੜਾ ਐਵੇਂ ਮਾਰੋਗੇ ਤਾਂ ਗਲਤ ਆ।
ਤਾਂ ਉਹ ਤਾਂ ਫਿਰ ਉੱਤੇ ਕੋਟਿੰਗ ਵੀ ਲਊਗੀ ਤੇ ਸਕ੍ਰੈਚ ਵੀ ਦੇਊਗਾ ਕੱਪੜਾ ਜੀ। ਫਿਰ
ਹਾਂ, ਤੇ ਜੇ ਤੁਸੀਂ ਇਹਨੂੰ ਐਵੇਂ ਸਾਫ਼ ਕਰ ਲਓ, ਪਹਿਲੀ ਗੱਲ ਤਾਂ ਖੜੀ ਤੇ ਪਾਣੀ ਮਾਰ ਦਿਓ।
ਸਭ ਪਾਣੀ ਮਾਰ ਦਿਓ। ਹਾਂਜੀ, ਪਾਣੀ ਮਾਰ ਦਿਓ, ਹਲਕੀ ਡਸਟ ਆ ਕੋਈ ਪਾਣੀ ਮਾਰ ਦਿਓ। ਬਲੋਰ ਹੁੰਦੇ ਆਪਣੇ ਘਰਾਂ 'ਚ ਆਮ ਹੀ, ਬਲੋਰ ਨਾਲ ਤਾਂ ਡਸਟ ਮਾੜੇ ਨੇ ਚਲੀ ਜਾਣੀ ਉੱਤੋਂ ਜੀ।
ਯਾਰ ਮਿੱਟੀ ਪੈ ਗਈ ਆ, ਮੇਰਾ ਤਾਂ ਇਹ ਤਜਰਬਾ ਦੇਖਿਆ ਜਦੋਂ ਤਾਜੀ ਤਾਜੀ ਆਪਣੇ ਵਾਲੀ ਗੱਡੀ ਤੇ ਕੋਟਿੰਗ ਹੋਈ ਸੀ ਡੱਕਰ ਦੇ, ਮਿੱਟੀ ਸਾਰੀ ਉੱਡ ਜਾਂਦੀ, ਮਿੱਟੀ ਉੱਡ ਜਾਂਦੀ ਹੁੰਦੀ ਸੀ।
ਮਿੱਟੀ ਉੱਡ ਜਾਂਦੀ ਆ ਸਾਫ ਸੜਕ ਵੇਖ ਕੇ।
ਵਿੱਚੋਂ ਵੀ ਕੀਤੀ ਆ ਦੂਜੇ।
ਹਾਂਜੀ, ਵਿੱਚੋਂ ਵੀ ਕੀਤੀ ਹੈ ਪ੍ਰੋਪਰ ਸਾਰੀ ਡਰਾਈ ਕਲੀਨ ਕੀਤੀ ਹੈ ਵਿੱਚੋਂ ਸਾਰੀ ਗੱਡੀ।
ਹੈਂ, ਆਹ ਦੇਖੋ, ਇਹਦੇ ਤਾਂ ਬਾਹਰ ਨੂੰ ਆਉਂਦੇ ਓਏ ਐਂ ਕਰਕੇ ਹਨਾ। ਆਹ ਦੇਖ, ਇਹ ਤਾਂ ਸ਼ਰਨ ਨੇ ਬਟਨ ਹੀ ਬਹੁਤ ਆ ਓਏ। ਹੈਂ, ਇਹ ਚਲਾ ਚਲੂ ਕੇ ਦੇਖੀ ਓਏ,
ਚਲਾ ਚਲੂ ਕੇ ਦੇਖੀ ਉਹਦੇ ਸਾਰਾ।
ਭੱਜਦੀ ਕਿੰਨੀ ਕੁ ਹੈ?
ਨਹੀਂ, ਭਜਾ ਕੇ ਨਹੀਂ ਵੇਖੀ, ਭਜਾ ਕੇ ਨਹੀਂ ਵੇਖੀ,
ਹੈਂ, ਭਜਾ ਕੇ ਤਾਂ ਦੇਖਣੀ, ਤੁਹਾਡੇ ਤਾਂ ਨੇੜੇ ਹੀ ਆ ਰੋਡ। ਹੈਂ ਹੈਂ, ਮੈਂ ਤਾਂ ਕਹਿੰਦਾ ਇੱਕ ਅੱਧਾ ਦਿਨ ਰੱਖ ਲੈਣਾ, ਡੱਕਰ ਕੇ ਦੇਖਦੀ।
ਨਹੀਂ ਭਜਾ ਕੇ ਵਾਲਾ ਕੰਮ ਨਹੀਂ ਕੀਤਾ।
ਕਹਦੇ ਹਜੇ ਆਪਾਂ ਕਹਿ ਦਿੰਦੇ ਹਾਂ ਮਾਲਕਾਂ ਨੂੰ ਵੀ ਹਜੇ ਹੋਈ ਨਹੀਂ, ਹੈਂ, ਹਜੇ ਕੰਮ ਰਹਿੰਦਾ।
ਉਹ ਕੰਮ ਰਹਿੰਦਾ ਹੈ, ਹਜੇ ਕੰਮ ਰਹਿੰਦਾ ਇਹਦਾ। ਕੋਟਿੰਗ ਦੀ ਇੱਕ ਲੇਅਰ ਭਾਈ ਹੋਰ ਲਾਉਣੀ ਹੈ ਵੀ ਕਹਿਣਾ ਹੀ ਆਪਾਂ ਨੂੰ।
ਹਾਂ, ਨਹੀਂ ਯਾਰ ਕਾਹਨੂੰ ਯਾਰ, ਕਿਸੇ ਦੀ ਗੱਡੀ ਆ ਹਨਾ।
ਹਾਂ, ਸਹੀ ਗੱਲ ਹੈ।
ਤੇ ਚੌੜ ਕਰਦੇ ਆ, ਅਗਲੇ ਨੇ ਵਿਸ਼ਵਾਸ ਦੇ ਨਾਲ ਆਪਣੇ ਕੋਲੇ ਭੇਜੀ ਆ।
ਐਡਾ ਸੰਦ ਭੇਜਤਾ, ਚਲੋ ਉਹੀ ਬਹੁਤ।
ਹਾਂ, ਐਡਾ ਯਾਰ ਸੰਦ ਯਕੀਨ ਨਾਲ ਹੀ ਦਿੰਦਾ। ਤੇ ਸ਼ਰਨ ਨੇ ਮੋਟਰਸਾਈਕਲ ਕੱਲ ਮੈਥੋਂ ਇੱਕ ਮੋਟਰਸਾਈਕਲ ਵਾਲੇ ਨੇ ਵੀ ਮੁੰਡੇ ਨੇ ਆਇਆ ਮੰਗਿਆ ਸੀ ਨੰਬਰ ਤੇਰਾ, ਆ ਗਿਆ ਸੀ ਫੋਨ?
ਬੁਲਟ ਬੁਲਟ ਵਾਲੇ ਨੇ, ਹਾਂਜੀ।
ਬੁਲਟ ਵਾਲਾ ਆ ਗਿਆ ਸੀ ਨਾ?
ਬੁਲਟ, ਹਾਂਜੀ ਹਾਂਜੀ ਹਾਂਜੀ, ਹੋ ਗਈ ਸੀ ਗੱਲ ਬੁਲਟ ਨਾਲ।
ਹਾਂ, ਕਿਹਾ ਹੋਊਗਾ ਵੀ ਤੇਰੇ ਮਾਮੇ ਨੇ ਨੰਬਰ ਦਿੱਤਾ।
ਹਾਂ, ਮਾਮੇ ਨੇ ਨੰਬਰ ਦਿੱਤਾ, ਉਹ ਛੱਡ ਕੇ ਜਾਣਗੇ ਇੱਕ ਦੋ ਦਿਨਾਂ ਤੱਕ ਬਸ ਕੋਈ।
ਹੈਂ? ਹਾਂ, ਬੁਲਟ ਬਹੁਤ ਆਈ ਜਾਂਦੇ ਆ।
ਹਾਂ, ਬੁਲਟ ਵਾਲਾ ਕੰਮ ਵਧੀਆ ਜੀ ਨਾ ਬੁਲਟ ਬਹੁਤ।
ਕਿੰਨੇ ਦਿਨਾਂ ਦੇ ਵਿੱਚ ਆਹ ਗੱਡੀ ਕਿੰਨੇ ਦਿਨਾਂ ਦੇ ਵਿੱਚ ਤੂੰ ਤਿਆਰ ਕਰਕੇ ਦਿੱਤੀ ਅਗਲੇ ਨੂੰ?
2 ਦਿਨ ਲੱਗ ਗਏ ਇਹਨੂੰ ਪੂਰੇ ਜੀ। 2 ਦਿਨ ਲੱਗ ਗਏ ਗੱਡੀ ਨੂੰ ਪੂਰੀ ਕਰਦੇ ਨੂੰ ਜੀ।
ਤੇ ਅਗਲੇ ਦੇ ਪਹੁੰਚ ਵੀ ਹੋ ਜਾਂਦੀ ਆ ਜੇ ਅਗਲੇ ਦੇ ਘਰੇ ਜਾ ਵੜਾ?
ਹਾਂਜੀ ਹਾਂਜੀ ਹਾਂਜੀ, ਪਹੁੰਚ, ਹਾਂ, ਲੈ ਕੇ ਆਉਣੀ ਹੈ, ਪਹੁੰਚ ਹੋ ਜਾਂਦੀ ਹੈ, ਸਾਰਾ ਕੁਛ ਹੋ ਜਾਂਦਾ ਜੀ।
ਵੀ ਜੇ ਲੈ ਕੇ ਵੀ ਆਉਣੀ ਆ, ਛੱਡ ਕੇ ਵੀ ਆਉਣੀ ਆ, ਤੇ ਜੇ ਅਗਲੇ ਦੇ ਘਰੇ ਹੀ, ਅਗਲੇ ਦੇ 5-7 ਸੰਦ ਘਰੇ ਹੀ ਹੋਣ।
ਲੈ ਕੇ ਆਉਣੀ, ਛੱਡ ਕੇ ਆਉਣੀ, ਹਾਂਜੀ, ਉਹ ਕਰ ਦਈਦੀ ਆ। ਉਹ ਫਿਰ ਇਕੱਠੇ ਹੋਣ ਤਾਂ ਫਿਰ ਕਰੇ ਤਾਂ ਜਾ ਕੇ ਜੀ, ਫਿਰ ਚਲੇ।
ਹਾਂ, ਜਾ ਕੇ ਕਰੇ।
ਹਾਂਜੀ ਹਾਂਜੀ।
ਅੱਗੇ ਮੈਂ ਨਾ ਕਿੱਥੇ ਯੂਪੀ ਕਰਕੇ ਆਇਆ ਕਿ ਰਾਜਸਥਾਨ ਕਰਕੇ ਆਇਆ?
ਕਰੀਏ ਤੁਰੇ ਫਿਰਦਾ ਸਾਰੇ ਕਿਤੇ ਕਿਤੇ, ਕਿੱਧਰ ਅੰਬਾਲੇ ਕਨੇ ਇੱਧਰ ਨੂੰ ਸਾਰੇ ਕਿਤੇ ਕਰੇ ਜਾ ਕੇ ਜੀ।
ਹੁਣ ਟਰੈਕਟਰਾਂ ਦਾ ਕਸ ਜ਼ਿਆਦਾ।
ਹਾਂ, ਟਰੈਕਟਰ ਆ ਜੀ, ਟਰੈਕਟਰ ਵਧੀਆ, ਕਿਉਂ ਟਰੈਕਟਰ ਮੂਹਰੇ ਹੁਣ ਕੱਦੂ ਕੁੱਦੂ ਦਾ ਸੀਜ਼ਨ ਆ ਗਿਆ ਜੀ। ਸਾਰਿਆਂ ਨੂੰ ਪਤਾ ਗਾਰੇ ਗੂਰੇ ਚ ਵੜਨੇ ਅਗਲੇ ਨੂੰ ਛੋਆਂ ਛਾਂ ਦਾ ਰੰਗ ਖਰਾਬ ਹੁੰਦਾ ਜੋ ਵੀ ਹੈ, ਉਹਦੇ ਕਰਕੇ ਫਿਰ।
ਹਾਂ ਹਾਂ, ਆ ਮੂਹਰੇ ਮੂਹਰੇ ਤੂੜੀ ਦਾ ਸੀਜ਼ਨ ਆਉਣਾ ਨਾ, ਅਗਲਾਂ ਦਾ ਛੋਆਂ ਖਰਾਬ ਹੋਣਗੀਆਂ।
ਤੂੜੀ ਦਾ ਸੀਜ਼ਨ ਆ ਗਿਆ, ਹਾਂਜੀ। ਛੋਆਂ ਖਰਾਬ ਹੁੰਦੀ ਆ, ਰੰਗ ਧੁੱਪੇ ਖੜਦੇ ਟਰੈਕਟਰ, ਰੰਗ ਰੁੰਗ ਉੱਡਦਾ ਜੀ, ਫਿਰ ਉਹ ਚੀਜ਼ ਨਾਲ ਫਰਕ ਪੈ ਜਾਂਦਾ।
ਹੁਣ ਟਰੈਕਟਰ ਤਾਂ ਕਰਕੇ ਟਰੈਕਟਰਾਂ ਵਾਲੇ ਕਸ ਬਾਹਲਾ ਪਾਉਂਦੇ ਆ।
ਹਾਂਜੀ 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 ਹਾਂਜੀ।
ਮਤਲਬ ਠੀਕ ਆ, ਤੁਸੀਂ ਵੀ ਕੰਮ ਦੇ ਸਕਦੇ ਆ, ਕੰਮ ਤਾਂ ਯਾਰ ਇੱਕ ਦਿਹਾੜੀ ਦੀਆਂ ਇਹ ਤਿੰਨ ਵੀ ਕਰ ਦਿੰਦਾ, ਕਿਉਂਕਿ ਆਏਂ ਨਹੀਂ ਗੱਲ ਵੀ ਜੇ ਕਈ ਵਾਰੀ ਬੰਦਾ ਸੋਚਦਾ ਬਈ ਇੱਕ ਦਿਹਾੜੀ ਦੇ ਵਿੱਚ ਜੇ ਗੱਡੀਆਂ ਦੋ ਦਿਹਾੜੀ 'ਚ ਇੱਕ ਹੁੰਦੀ ਆ ਤਾਂ ਇਹਦਾ ਮਤਲਬ ਪਤਾ ਨਹੀਂ ਇੱਕ ਗੱਡ ਕੋਈ ਹੁੰਦੀ ਨਹੀਂ, ਜੇ ਤੂੰ ਪੰਜ ਵੀ ਲਾਈਨ ਚ ਲਵਾ ਦੇਵੋਗੇ, ਪੰਜ ਵੀ ਦੋ ਦਿਨਾਂ 'ਚ ਹੀ ਹੋ ਜਾਣਗੀਆਂ, ਕਿਉਂਕਿ ਪਹਿਲੇ ਘੰਟੇ ਜਿਹਦੀ ਕਰਤੀ, ਅਗਲੇ ਘੰਟੇ ਦੂਜੀ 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 ਦੂਜੀ, ਹਨਾ, ਤੇ ਉਹ ਨਹੀਂ ਚੱਕਰ।
ਹੋਣਗੀਆਂ, ਹਾਂਜੀ। ਉਹਦੀ, ਹਾਂਜੀ ਹਾਂਜੀ। ਬਾਕੀ ਫਿਰ ਘਰੇ ਕਰਕੇ ਬਸ ਔਖਾ ਹੋ ਜਾਂਦਾ ਜੀ, ਰਾਤ ਨੂੰ ਵੀ ਲੱਗੇ ਰਹੀਦਾ ਫਿਰ, ਦਿੱਕਤ ਨਹੀਂ, ਕੰਮ ਕਰਨ ਦੀ ਦਿੱਕਤ ਨਹੀਂ ਕੋਈ ਜੀ।
ਹਾਂ ਹਾਂ, ਇਹ ਇੱਥੇ ਮੈਨੂੰ ਜਿਹੜੇ ਨਾ ਮਤਲਬ ਕਈ ਮਿੱਤਰ ਕਹਿੰਦੇ ਵੀ ਤੁਸੀਂ ਰੋਡ ਤੇ ਨਹੀਂ ਕੀਤਾ, ਤੁਸੀਂ ਸ਼ਹਿਰ 'ਚ ਨਹੀਂ ਕੀਤਾ, ਤਾਂ ਅਸਲ ਦੇ ਵਿੱਚ ਕਾਰਨ ਕੀ ਆ ਕਿ ਇੱਥੇ ਸਾਨੂੰ ਕੱਲਾ ਬਿਜਲੀ ਦਾ ਬਿੱਲ ਆ ਜਿਹੜਾ ਉਹੀ ਕਮਰਸ਼ੀਅਲ ਮੀਟਰ ਦਾ ਭਰਨਾ ਪੈਂਦਾ, ਕਮਰਸ਼ੀਅਲ ਮੀਟਰ ਦਾ ਬਿੱਲ ਭਰਨਾ ਪੈਂਦਾ, ਬਾਕੀ ਸਾਰੇ ਖਰਚੇ ਘਰ ਵਾਲੇ ਆ, ਦੁੱਧ ਪਾਣੀ ਦਾ ਖਰਚਾ ਘਰ ਵਾਲਾ, ਲੇਬਰ ਅਸੀਂ ਘਰੋਂ ਵਰਤਦੇ ਹਾਂ, ਅਸੀਂ ਲੇਬਰ ਲਈ ਬੰਦਾ ਨਹੀਂ ਰੱਖਿਆ ਹੋਇਆ, ਅਸੀਂ ਲੇਬਰ ਘਰੋਂ, ਫਿਰ ਘਰੇ ਗੱਡੀ ਦੀ ਖੜੀ ਦੀ ਅਗਲੇ ਦੀ ਸੇਫਟੀ ਆ।
ਉਹੀ ਕਮਰਸ਼ ਭਰਨਾ ਪੈਂਦਾ, ਹਾਂਜੀ। ਹਾਂਜੀ।
ਹੁਣ ਅਗਲੇ ਦੀ ਬਾਈ ਹੁਣ ਕਰੋੜ ਰੁਪਏ ਦੀ ਗੱਡੀ ਆ, ਹੁਣ ਅਗਲੇ ਦੀ ਛੱਡ ਕੇ ਥੋੜ੍ਹੋਂ ਆਵਾਂਗੇ ਵਰਕਸ਼ਾਪ 'ਚ, ਸ਼ੈੱਡ 'ਚ, ਹਨਾ, ਠੀਕ ਆ ਕਿ ਨਹੀਂ?
ਹੁਣ ਐਡਾ ਸੰਦ ਬਾਹਰ ਖੜਾ ਤਾਂ ਫਿਕਰ ਹੀ ਬਹੁਤ ਹੁੰਦਾ, ਫਿਕਰ ਹੀ ਬਹੁਤ ਹੁੰਦਾ ਜੀ। ਛੱਡ ਕੇ ਦੇਖ ਲਓ, ਫਿਕਰ ਹੀ ਉੱਥੇ ਧਿਆਨ ਰਹਿੰਦਾ ਫਿਰ ਤਾਂ ਮਗਰ ਬੰਦੇ ਦਾ ਜੀ।
ਤੇ ਉਹ ਘਰੇ ਖੜੀ ਆ। ਨੰਬਰ 2 ਤੇ ਰਾਤ ਨੂੰ ਕੰਮ ਕਰ ਲੈਂਦਾ, ਸਾਰਾ ਪਰਿਵਾਰ ਕੰਮ ਕਰ ਲੈਂਦਾ ਸ਼ਰਨੇ, ਠੀਕ ਆ ਕਿ ਨਹੀਂ? ਸਾਡੀ ਭੈਣ ਕਾ ਸਾਰਾ ਪਰਿਵਾਰ ਕੰਮ ਕਰ ਲੈਂਦਾ।
ਹਾਂਜੀ।
ਤੇ ਫੇਰ ਨੰਬਰ 2 ਤੇ ਗੱਲ ਇਹ ਵੀ ਆ ਵੀ ਜਿਹੜੀ ਸਭ ਤੋਂ ਵੱਡੀ ਗੱਲ ਆ ਬਈ ਸਾਨੂੰ ਰਾਤ ਨੂੰ ਕੰਮ ਕਰਨ ਦੇ ਵਿੱਚ ਕੋਈ ਝਿਜਕ ਨਹੀਂ।
ਝਿਜਕ ਨਹੀਂ, ਹਾਂਜੀ।
ਜੇ ਵਰਕਸ਼ਾਪ ਤੇ ਹੋਵਾਂਗੇ ਤਾਂ ਰਾਤ ਨੂੰ ਕੰਮ ਕਰਨ 'ਚ ਝਿਜਕ, ਠੀਕ ਆ ਕਿ ਨਹੀਂ, ਪਰੇਸ਼ਾਨੀ ਹੁੰਦੀ ਹੈ।
ਰਾਤ ਨੂੰ, ਹਾਂਜੀ।
ਤਾਂ ਇਸ ਕਰਕੇ ਸਾਰੀਆਂ ਗੱਲਾਂ, ਤੇ ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰੇ ਤਿੰਨ ਭਾਣਜੇ ਆ ਸੱਜਣੋ, ਇੱਕ ਯੂਟਿਊਬਰ ਬਣ ਗਿਆ ਪੇਂਡੂ ਜੰਕਸ਼ਨ ਵਾਲਾ, ਇੱਕ ਗੱਡੀਆਂ ਦੀ ਕੋਟਿੰਗ ਕਰ ਰਿਹਾ, ਇੱਕ ਬਈ ਸੱਜਣੋ ਸੌਫਟਵੇਅਰ ਇੰਜੀਨੀਅਰ ਬਣ ਗਿਆ ਹੈਂ, ਮਤਲਬ ਨੈਕਸਟ ਲੈਵਲ ਕੰਮ ਆ।
ਹੂੰ। ਸੌਫਟਵੇਅਰ ਹਾਂ, ਪੂਰਾ ਚੋਟੀ ਦਾ।
ਮੈਂ ਦੁਨੀਆ ਦਾ ਸਭ ਤੋਂ ਸੁਖੀ ਮਾਮਾ ਜਿਹਦੇ ਸਾਰੇ ਭਾਣਜੇ ਭਾਣਜੀਆਂ ਇਸ ਵਕਤ ਸੈੱਟ ਹੈ। ਇਹ ਮੈਨੂੰ ਮਤਲਬ ਬਹੁਤ ਪ੍ਰਾਊਡ ਫੀਲ ਹੋ ਰਿਹਾ। ਬਹੁਤ ਲੋਕ ਕਹਿ ਰਹੇ ਆ ਕਿ ਤੂੰ ਜਵਾਨ ਹੁੰਦਾ ਜਾ ਰਿਹਾ। ਜਵਾਨ ਯਾਰ ਪੁੱਤ ਧੀਆਂ ਕਰਦੇ ਹੁੰਦੇ ਆ ਬੰਦੇ ਨੂੰ, ਬੰਦੇ ਦੀ ਕੀ ਔਕਾਤ ਆ ਜਵਾਨ ਹੋ ਜਾਵੇ 40 ਸਾਲ ਤੋਂ ਬਾਅਦ, ਹੈਂ। ਬੰਦੇ ਦੇ ਬੱਚੇ ਬੰਦੇ ਨੂੰ ਜਵਾਨ ਕਰਦੇ ਆ, ਇਹ ਬੱਚਿਆਂ ਨੇ ਜਵਾਨ ਕੀਤਾ। ਇੱਕ ਤਾਂ ਸਾਡੇ ਕੋਲੇ ਆ, ਸਾਨੂੰ ਡੁਸਕਣ ਜੇ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ, ਸਾਡੇ ਕੋਲੇ ਆ, ਸਾਡੀ ਨਿਗਾਹ 'ਚ ਆ, ਇੱਥੇ ਕੰਮ ਕਰਦੇ ਆ। ਸਪੋਰਟ ਤੁਸੀਂ ਕਰਦੇ ਆ ਤਾਂ ਕਰਦੇ ਆ। ਪੇਂਡੂ ਜੰਕਸ਼ਨ ਵਾਲੇ ਨੂੰ ਵੀ ਮੇਰੇ ਭਾਣਜੇ ਨੂੰ ਸਪੋਰਟ ਤੁਸੀਂ ਕੀਤੀ ਆ ਤਾਂ ਕਰਕੇ ਉਹ YouTube ਤੋਂ ਪੈਸੇ ਕਮਾ ਰਿਹਾ। ਸੌਫਟਵੇਅਰ ਵਾਲੇ ਨੂੰ ਵੀ ਤੁਸੀਂ ਸਪੋਰਟ ਕੀਤੀ ਆ ਤਾਂ ਕਰਕੇ ਉਹਦੇ ਸੌਫਟਵੇਅਰ ਵਿਕ ਰਹੇ ਆ, ਤਾਂ ਕਰਕੇ ਉਹ ਬੰਦੇ ਕਢਾਈ ਦੇ ਡਿਜ਼ਾਈਨ ਵੇਚ ਰਿਹਾ।
ਜੈਨ
ਇਹ ਬੰਦੇ ਨੂੰ ਵੀ ਤੁਸੀਂ ਸਪੋਰਟ ਕੀਤੀ ਆ ਤਾਂ ਕਰਕੇ ਘਰੇ ਬੈਠਾ। ਆਮ ਬੰਦੇ ਦੀਆਂ ਸ਼ਹਿਰਾਂ 'ਚ ਦੁਕਾਨਾਂ ਨਹੀਂ ਚੱਲਦੀਆਂ, ਸਬਰ ਨਾਲ ਬੈਠੇ ਰਹੇ। ਸ਼ਰਨਿਆ ਬੈਠੇ ਵੀ ਰਹੇ 20 20 25 25 ਦਿਨ।
ਬੈਠੇ ਉਹ ਮਹੀਨਾ ਮਹੀਨਾ ਕਈ ਵਾਰੀ ਵਿਹਲੇ ਵੀ ਜੋ ਲੰਘਿਆ ਵੀ ਐਵੇਂ ਲੰਘਿਆ।
ਜਦੋਂ ਪਹਿਲੀਆਂ ਦੇ ਸ਼ੁਰੂ ਸਮਾਨ ਲੈ ਕੇ ਰੱਖ ਲਿਆ ਤੇ ਇਹਨੂੰ ਐਂ ਵੀ ਸ਼ੱਕ ਹੋਣ ਲੱਗਿਆ ਸੀ ਵੀ ਕਿਤੇ ਗਲਤ ਤਾਂ ਨਹੀਂ ਪੰਗਾ ਲੈ ਲਿਆ। ਮੈਂ ਇਹਨੂੰ ਕਿਹਾ ਪੁੱਤ ਸਬਰ ਰੱਖ, ਸਬਰ ਰੱਖ, ਤੈਨੂੰ ਸਬਰ ਰੱਖਣਾ ਸਿੱਖਣਾ ਪਊਗਾ, ਕੰਮ ਤੂੰ ਸਿੱਖਿਆ ਵਾ, ਠੀਕ ਹੈ ਕਿ ਨਹੀਂ?
ਸਬਰ ਨਾਲ, ਸਹੀ ਗੱਲ।
ਤੇ ਮਾਲਕ ਦੀ ਕਿਰਪਾ ਯਾਰ। ਸਾਰੀਆਂ ਪੈਸੇ ਹੈਗੇ ਤੇਰੇ ਕੋਲੇ?
ਨਹੀਂ।
ਸਾਰੀਆਂ ਜੇਬਾਂ ਜਿਹਦੇ ਪੈਸੇ ਹੁੰਦੇ ਆ, ਜਿੱਦੇ ਮਰਜ਼ੀ ਤਲਾਸ਼ੀ ਲੈ ਲਿਓ।
ਹਾਂ
ਗੱਡੀ ਤੇ ਜਾਣ ਲੱਗ ਗਿਆ।
ਹਾਂ, ਗੱਡੀ ਤੇ ਜਾਣ ਲੱਗ ਗਿਆ।
ਠੀਕ ਆ ਯਾਰ, ਸ਼ੁਕਰ ਆ ਮਾਲਕ ਦੀ ਕਿਰਪਾ ਨਾਲ ਵਧੀਆ ਸੈੱਟ ਆ ਕੰਮ।
ਹੂੰ।
ਜੇ ਤੁਸੀਂ ਕੰਮ ਕਰਾਉਣਾ ਤਾਂ ਤੁਸੀਂ ਫੋਨ ਨੰਬਰ ਸਕਰੀਨ ਤੇ ਦਿਸ ਰਿਹਾ, ਗੱਡੀਆਂ ਕੋਟਿੰਗ ਕਰਾਉਣੀਆਂ ਕਰਾ ਸਕਦੇ। ਜਿਉਂਦੇ ਰਹੋ।